ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਸ਼ਹਿਰ ਅਮਿੰਤਸਰ, ਜ਼ਿਲ੍ਹਾ ਅਮਿੰਤਸਰ। ਵੀਰ ਦਾ ਨਾਮ ਹੈ ਜਗਜੀਤ ਸਿੰਘ। ਅੱਜ ਤਰੀਕ ਹੈਗੀ ਹੈ ਜੀ ਬਾਈ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੋ ਸਵੇਰ ਦੇ ਦਸ ਕੁ ਵਜੇ ਦਾ ਜੀ। ਤੇ ਵੀਰ ਕੋਲ ਇੱਕ ਬਹੁਤ ਸੋਹਣੀ ਮੱਝ ਵਿਕਾਊ ਹੈ ਜੀ, ਸੱਜਰ ਮੱਝ, ਤੇ ਇਹਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ, ਸੁਣਾਓ ਠੀਕ ਠਾਕ ਜੀ?
ਹੋਰ ਠੀਕ ਠਾਕ ਜੀ? ਵਧੀਆ ਜੀ ਵਧੀਆ।
ਚਲੋ।
ਤੇ ਵੀਰ ਜੀ ਇੱਕ ਸੱਜਰ ਮੱਝ ਵਿਕਾਊ ਆ ਜੀ?
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ ਵਪਾਰ ਲੈਣ ਦਾ ਕੰਮ ਹੈ ਜੀ ਆਪਣਾ?
ਹਾਂਜੀ ਹਾਂਜੀ ਵੀਰ ਜੀ, ਦੋ ਮਹੀਆਂ ਸੀ, ਤੁਹਾਨੂੰ ਦੋ ਵਾਸਤੇ ਸੱਦਿਆ ਸੀ। ਇੱਕ ਮੈਂ ਕੱਲ ਸ਼ਾਮੀ ਸੇਲ ਹੋ ਗਈ ਆ ਤੇ ਹੁਣ ਇਹ ਇੱਕ ਮੈਂ ਆ।
ਹਾਂਜੀ,
ਥੋੜ੍ਹੀਆਂ ਆਪਾਂ ਦੋ ਮਹੀਆਂ ਲਈ ਦੀਆਂ ਚੰਗੇ ਦੁੱਧ ਵਾਲੀਆਂ, ਹਰ ਟਾਈਮ ਹੀ ਤਕਰੀਬਨ ਹੁੰਦੀਆਂ। ਮੰਨ ਲਓ ਅੱਜ ਮੈਂ ਸੇਲ ਹੁੰਦੀ, ਕੱਲ ਨੂੰ ਦੋ ਮਹੀਆਂ ਹੋਰ ਆ ਜਾਣਗੀਆਂ ਪਰਸੋਂ ਨੂੰ।
ਠੀਕ ਹੈ ਜੀ।
ਹੋਊਗੀ ਪੰਦਰਾਂ ਪਲੱਸ ਵਾਲੀ, ਜਦੋਂ ਵੀ ਹੋਊਗੀ ਆਪਣੇ ਤੋਂ ਪੰਦਰਾਂ, ਬਿਲਕੁਲ ਪੰਦਰਾਂ ਪਲੱਸ ਵਾਲੀ ਦੋ ਹੀ ਹੁੰਦੀਆਂ ਬਸ।
ਵੀ ਰੂਟੀਨ ਦੇ ਵਿੱਚ ਪੰਦਰਾਂ ਪਲੱਸ ਵਾਲੀਆਂ ਹੁੰਦੀਆਂ ਤੇ ਹੁੰਦੀਆਂ ਦੋ ਹੀ ਹੁੰਦੀਆਂ, ਹਨਾ ਜੀ?
ਹਾਂਜੀ
ਠੀਕ ਹੈ ਜੀ। ਤੇ ਆਪਾਂ ਇਹਦੀ ਚਵਾਈ ਵੀ ਵੀਰ ਜੀ ਕਰਾਉਣੀ ਵਿੱਚ?
ਵੀਰ ਜੀ, ਇਹਦੀ ਚਵਾਈ ਵਿੱਚੇ ਕਰਾ ਦਾਂਗੇ। ਹੁਣ ਮੈਂ ਇਹਨੂੰ ਤਕਰੀਬਨ ਤਿੰਨ ਚਾਰ ਘੰਟੇ ਦਾ ਟਾਈਮ ਲੱਗ ਗਿਆ, ਆਪਾਂ ਜਿਹੜੀ ਸੱਚਾਈ ਦੱਸ ਦਿੰਨੇ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਵੈਸੇ ਆਪਣੀ ਬਾਰਾਂ ਕਿਲੋ ਦੀ ਬਾਲਟੀ ਆ, ਟਾਈਮੋ ਟਾਈਮ ਮੈਂ ਕੰਢੀ ਮਾਰਦੀ ਆ। ਕੋਈ ਵੀ ਵੀਰ ਪੰਦਰਾਂ ਕਿਲੋ ਦੀ ਤਸੱਲੀ ਕਰ ਲੇ।
ਠੀਕ ਹੈ ਜੀ।
ਜੇ ਪੰਦਰਾਂ ਤੋਂ ਦੁੱਧ ਘਟਦਾ ਵਾ, ਕਿਲੋ ਘਟੂਗਾ, ਜੋ ਸੌਦਾ ਹੋਊਗਾ ਦਸ ਹਜ਼ਾਰ ਰੁਪਈਆ ਘੱਟ ਕਰਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ।
ਅੱਧਾ ਕਿਲੋ ਘਟੂਗਾ ਤੇ ਪੰਜ ਹਜ਼ਾਰ ਘੱਟ ਕਰਾਂਗੇ, ਤੇ ਜਿਹੜਾ ਵਧੂਗਾ ਉਹ ਜੋ ਸੌਦਾ ਹੋਊ ਉਸੇ ਨਾਲ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਉਸ ਸਾਹਮਣੇ।
ਵੱਧ ਹੋਊਗਾ, ਪੰਦਰਾਂ ਤੋਂ ਘਟਦਾ ਨਹੀਂ।
ਬਿਲਕੁਲ ਜੀ ਬਿਲਕੁਲ। ਤੇ ਵੀਰ ਜੀ ਆਪਣਾ ਸਭ ਤੋਂ ਪਹਿਲਾਂ ਨੰਬਰ ਤੇ ਲੋਕੇਸ਼ਨ ਦੱਸ ਦਈਏ ਜੀ।
ਹਾਂਜੀ, ਮੇਰਾ ਨੰਬਰ ਵੀਰ ਜੀ ਹੈਗਾ ਜੀ ਅਠੱਤਰ ਅਠਾਸੀ ਸਤੱਤਰ ਚੁਰੰਜਾ ਗਿਆਰਾਂ।
ਹਾਂਜੀ, ਠੀਕ ਹੈ ਜੀ।
ਲੋਕੇਸ਼ਨ ਆਪਣੀ ਖਾਸ ਅੰਮ੍ਰਿਤਸਰ ਹੀ ਆ, ਰਾਮਤੀਰਥ ਰੋਡ ਹੈ ਜੀ।
ਠੀਕ ਹੈ ਜੀ, ਰਾਮਤੀਰਥ ਰੋਡ।
ਹਾਂਜੀ
ਠੀਕ ਹੈ ਜੀ। ਤੇ ਚਲੋ ਜੀ ਇਹਦੀ ਜਾਣਕਾਰੀ ਕਰੀਏ ਸਾਂਝੀ ਫਿਰ।
ਹਾਂਜੀ, ਦੂਜਾ ਸੂਆ ਵੀਰ ਜੀ ਸੂਈ ਆ ਤੇ ਕੋਈ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ, ਤੇ ਮਗਰ ਬੂਰੀ ਨੀਲੀ ਦੀ ਕੱਟੀ ਆ।
ਤੇ ਅੱਛਾ ਜੀ, ਤੇਰਾਂ ਚੌਦਾਂ ਦਿਨ ਹੋ ਗਏ। ਬੂਰੀ ਨੀਲੀ ਦੀ ਕੱਟੀ ਆ ਗਈ ਹੈ ਨਾ ਜੀ।
ਹਾਂਜੀ, ਤੇ ਇਹ ਵੀਰ ਜੀ ਜਿੱਥੋਂ ਆਪਾਂ ਮੈਂਹ ਲਈ ਆ, ਉਹਨਾਂ ਦੇ ਘਰੇ ਬੂਰਾ ਕੱਟਾ ਸੀ।
ਲਓ ਜੀ। ਅੱਛਾ ਜੀ,
ਉਹਨਾਂ ਨੇ ਆਪਣੇ ਨਾਲ ਕੱਟੀ ਉਹਨਾਂ ਨੇ ਰੱਖਣੀ ਕੀਤੀ ਹੈ ਕਿ ਪੰਦਰਾਂ ਹਜ਼ਾਰ ਰੁਪਈਆ ਜੇ ਕੋਈ ਆਪਣਾ ਕੱਟੀ ਛੱਡਦਾ ਵਾ, ਪੰਦਰਾਂ ਹਜ਼ਾਰ ਦੀ ਆਪਾਂ ਕੱਟੀ ਰੱਖ ਲਾਂਗੇ, ਉਹਨਾਂ ਬੰਦੇ ਲੈ ਜਾਣੀ ਵਾਪਸ।
ਠੀਕ ਠੀਕ ਹੈ ਜੀ।
ਹਾਂਜੀ,
ਠੀਕ। ਤੇ ਪੱਕਾ ਦੁੱਧ ਵੀਰ ਜੀ ਕਿੰਨਾ ਤਿਆਰ ਹੈ ਇਸ?
ਪੱਕਾ ਵੀਰ ਜੀ, ਨੈਟ ਪੰਦਰਾਂ ਕਿਲੋ, ਘੱਟ ਨਹੀਂ ਹੋਊਗਾ, ਵੱਧ ਹੋਊਗਾ ਅੱਧਾ ਕਿਲੋ, ਬਿਲਕੁਲ ਗਰੰਟੀ ਜੀ।
ਪੂਰੀ ਗਾਰੰਟੀ ਹੈ ਨਾ ਜੀ?
ਜੋ ਰੇਟ ਸੌਦਾ ਹੋਊ ਉਹਦੇ ਤੋਂ ਪੈਸੇ ਘਟਾ ਦਾਂਗੇ ਜੇ ਦੁੱਧ ਘਟੂ ਤੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ
ਤੇ ਮਾੜਾ ਜਿਹਾ ਤੋੜ ਕੇ ਵਿਖਾਈਏ ਵੀਰ ਜੀ ਬਾਹਰ ਨੂੰ।
ਹਾਂਜੀ, ਬੱਚੇ ਨੂੰ ਜਾਂਦੇ ਹੀ ਮੜੀ
ਹਾਂਜੀ, ਕਾਹਲਾ ਪੈ ਜਾਂਦਾ ਥੋੜਾ ਜਿਹਾ ਜਾਨਵਰ।
ਇੱਧਰ ਘੁਮਾ ਦੇਣਾ ਥੱਲੇ, ਕੋਈ ਨਹੀਂ।
ਕੋਈ ਗੱਲ ਨਹੀਂ, ਘੁਮਾ ਦਿਓ ਵੀਰ ਜੀ।
ਗਾੜੀ ਗੁੜੀ ਦੀ ਬਹੁਤ ਮੈਂਹ ਚੰਗੀ ਆ, ਗਾੜੀ ਗੁੜੀ ਸਵਾਰ ਕੇ ਬਣਾ ਦਿਓ।
ਬਿਲਕੁਲ ਜੀ। ਬਾਕੀ ਆਪਾਂ ਵਿਖਾ ਹੀ ਦੇਣਾ ਸਾਰਾ ਕੁਝ ਵਿੱਚ ਭਰਾਵਾਂ ਨੂੰ।
ਤਿੰਨ ਕਿਲੋ ਦੇ ਲਗਭਗ ਗਾੜੀ ਆ।
ਹਾਂਜੀ,
ਚਵਾਈ ਚੁਈ ਬਹੁਤ ਨਰਮ, ਬਹੁਤ ਪੋਲੀ ਚਵਾਈ ਦੀ,
ਲਓ ਜੀ, ਕਰੋ ਜੀ ਚੈੱਕ। ਕੱਦ ਕਾਠੀ ਵੀ ਪੂਰੀ, ਵਜਨਦਾਰ ਵੀ ਪੂਰੀ।
ਬਹੁਤ ਵਜਨਦਾਰ ਪੂਰੀ ਜੀ, ਪਿੱਠ ਪੁੱਠੇ ਦੀ ਵੱਡੀ ਮੈਂਹ ਆ,
ਹਾਂਜੀ, ਹਨਾ ਜੀ। ਬਾਕੀ ਇਹ ਵੀ ਰਿਜ਼ਲਟ ਵੀ ਟੌਪ ਦਾ ਹਨਾ ਜੀ।
ਫੁੱਲ ਵੱਡੀ, ਫੁੱਲ ਦੁੱਧ ਵਾਲੀ, ਵਧੀਆ ਟੌਪ ਕਲਾਸ।
ਬਿਲਕੁਲ ਜੀ ਬਿਲਕੁਲ। ਤੇ ਰਿਜ਼ਲਟ ਵੀ ਟੌਪ ਦਾ। ਬੰਦ ਵੀਰ ਜੀ, ਕੋਈ ਨਹੀਂ।
ਆਪਾਂ ਬੱਚਾ ਲਾ ਕੇ ਚਵਾਈ ਕਰਾ ਦਿੰਦੇ।
ਠੀਕ ਹੈ ਜੀ, ਕਰਾਓ ਜੀ। ਥਣ ਥੁਣ ਵੀਰ ਜੀ ਓਕੇ ਆ ਪੂਰੇ?
ਬਿਲਕੁਲ ਵੀਰ ਜੀ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ,
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਸਾਰਾ ਕੁਝ ਤੁਹਾਡਾ ਨਤਾਰਾ ਸਾਹਮਣੇ ਕਰ ਦੇਣਾ ਆਪਾਂ।
ਬਿਲਕੁਲ ਜੀ ਬਿਲਕੁਲ।
ਇਹ ਫੁੱਲ ਮੋਟੀ ਚਵਾਈ ਹੋਊਗੀ।
ਠੀਕ ਹੈ ਜੀ।
ਉਹ ਕਰੋ ਜੀ ਲਾਗੋਂ, ਗਾੜੀ ਗੁੜੀ ਦੀ ਬਹੁਤ ਚੰਗੀ ਮੈਂ।
ਲਓ ਜੀ, ਕਰੋ ਜੀ ਚੈੱਕ। ਥੋੜਾ ਵੀਰ ਜੀ ਇੱਧਰ ਨੂੰ ਕਰ ਦਈਏ ਇਹਨੂੰ।
ਬਸ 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 ਬਸ, ਡਰ ਗਈ ਕੈਮਰੇ, ਕੁਛ ਨਹੀਂ ਆਂਦੇ। ਉੱਥੇ ਕਰ ਲਓ, ਮਾੜੀ ਪਰਾਂ ਕਰ ਲਈਏ ਤੇਰੇ ਬੱਚੇ ਤੇ। ਇੱਥੋਂ ਬਣਾਓ ਤੁਸੀਂ ਸਾਈਡ ਤੋਂ, ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ, ਡਰਦੀ ਥੋੜੀ।
ਆ ਥੋੜੀ ਡਰ ਜਾਂਦੀ ਕੈਮਰੇ ਤੋਂ। ਆ ਵੇਖੋ ਚਵਾਈ
ਅਗਲੇ ਥਣਾਂ ਦੀ ਚਵਾਈ ਹੈਗੀ ਨਾ।
ਆ ਮਗਰ ਲੈ ਲਈ, ਵੇਖੋ।
ਇਹ ਆ ਗਈ ਮਗਰਲੇ ਥਣਾਂ ਦੀ ਚੋਈ।
ਬਿਲਕੁਲ ਮੋਟੀ ਚੋਈ,
ਬਿਲਕੁਲ ਜੀ ਬਿਲਕੁਲ, ਓਕੇ ਆ ਪੂਰੀ।
ਜਿੰਨੀ ਨੱਪੋਗੇ ਮੈਂ ਇਹਨੂੰ ਉਨੀ ਮੋਟੀ ਹੁੰਦੀ ਉਹ।
ਹਾਂਜੀ, ਬਾਕੀ ਕਰਮਾਂ ਵਾਲੀ ਖਲੋਤੀ ਮੈਂ ਪੂਰੀ ਪ੍ਰੋਪਰ ਹਨਾ ਜੀ।
ਥੋੜੀ ਕੈਮਰੇ ਤੋਂ ਡਰ ਗਈ ਪਹਿਲਾਂ,
ਹਾਂਜੀ ਹਾਂਜੀ,
ਚੋਣ ਨੂੰ ਭਾਵੇਂ ਰੱਸਾ ਸੁੱਟ ਕੇ ਚੋਲੋ, ਬਹੁਤ ਠੰਡੀ ਸੀਲ ਆ।
ਸਾਹਮਣੇ ਹੀ ਆ ਵੀਰ ਜੀ ਸਾਰਿਆਂ ਦੇ, ਪਤਾ ਲੱਗਣ ਹੀ ਦਿਆ।
ਆਪਣੇ ਕੋਲ ਵੀਰ ਜੀ ਜਦੋਂ ਵੀ ਤੁਸੀਂ ਵੀਡੀਓ ਬਣਾਉਣਾ ਹੋਗੇ ਨਾ, ਹੁਣ ਤਾਂ ਪਹਿਲੀ ਵਾਰੀ ਆਏ ਜੇ, ਹਰੇਕ ਟਾਈਮ ਇਦਾਂ ਦੀ ਮੈਂ ਮਿਲੂਗੀ ਤੁਹਾਨੂੰ।
ਹਾਂਜੀ, ਠੀਕ ਹੈ ਜੀ,
ਜੀ ਮੈਂ ਤੇ ਦੋ ਕਿਲੋ ਦੁੱਧ ਹੋਰ ਕਰਨਾ।
ਕਰ ਦੇਣਾ ਜੀ।
ਇਹ ਇੱਕ ਕੱਲੀ ਹੈ ਨਾ, ਖਾਂਦੀ ਨਹੀਂ ਪੂਰਾ, ਖੁੱਲ੍ਹ ਕੇ ਨਹੀਂ ਖਾਂਦੀ।
ਹਾਂਜੀ, ਹੋ ਜਾਂਦਾ ਥੋੜ੍ਹਾ ਬਹੁਤ, ਜਗ੍ਹਾ ਦਾ ਵੀਰ ਜੀ ਫਰਕ ਪੈ ਜਾਂਦਾ।
ਇੰਨੀ ਸੋਹਣੀ ਚਵਾਈ ਹੈ ਨਾ, ਰੂਹ ਖੁਸ਼ ਹੋ ਜਾਂਦੀ ਮੈਂ ਚੋ ਕੇ।
ਬਿਲਕੁਲ ਜੀ ਬਿਲਕੁਲ, ਸਾਫ ਸੁਥਰੀ ਪੂਰੀ।
ਦੁੱਧ ਵਿੱਚ ਬਾਲਟੀ ਡੱਕਦੀ ਤਾਂ ਵੀ ਰੂਹ ਖੁਸ਼, ਚਵਾਈ ਕਰਕੇ ਰੂਹ ਖੁਸ਼ ਹੋ ਜਾਂਦੀ।
ਬਿਲਕੁਲ ਜੀ ਬਿਲਕੁਲ,
ਝੂਠ ਮਾਰਨ ਨੂੰ ਵੀਰ ਜੀ ਆਪਾਂ ਜਿੰਨੀ ਚਵਾਈ ਦਾ ਚਵਾਈ ਦਾ ਬਾਲਟੀ ਭਰਦੀ ਆਪਾਂ ਅਠਾਰਾਂ ਕਿਲੋ ਦੁੱਧ ਵੀ ਕਹਿ ਕੇ ਮੈਂ ਵੇਚ ਸਕਦੇ, ਪਰ ਆਪਾਂ ਕੱਲ੍ਹ ਨੂੰ ਕੋਈ ਇੱਥੇ ਆਣ ਕੇ ਘੱਟ ਨਿਕਲੇ ਵੱਧ ਨਿਕਲੇ ਅੱਧਾ ਕਿਲੋ ਫਿਰ ਠੀਕ ਆ, ਘੱਟ ਨਿਕਲੇ ਮੁੜ ਕੇ ਕਿਸੇ ਨੂੰ ਆਨੇ ਬਹਾਨੇ ਲਾਉਂਦੇ ਫਿਰੀਏ ਜੀ ਆਹ ਹੋ ਗਿਆ ਸੀ ਉਹ ਹੋ ਗਿਆ ਸੀ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ,
ਕਮਾਈ ਕਰਨੀ ਹੈ ਸੱਚਾਈ ਨਾ ਹੋ ਜਾਂਦੀ, ਝੂਠ ਬੋਲਣ ਦੀ ਕੀ ਲੋੜ ਆ।
ਬਿਲਕੁਲ ਜੀ।
ਲਾਗੇ ਖਲੋਤਾ ਮੈਂ ਤੁਹਾਨੂੰ ਸਵਾਦ ਆਉਂਦਾ ਹੋਊਗਾ, ਮੈਂ ਚੁੱਪ ਕੇ ਇੱਥੇ ਹੁੰਦੀ।
ਸਹੀ ਗੱਲ ਜੀ, ਸਹੀ ਗੱਲ, ਬਿਲਕੁਲ ਜੀ। ਕੋਈ ਛੂੰ ਛੜਾਕ ਨਹੀਂ, ਜਿੱਥੇ ਖੜੀ ਕਰਮਾਂ ਵਾਲੀ ਉੱਥੇ ਖੜੀ ਹੈ।
ਇਹ ਤਾਂ ਦਿਲ ਵੀ ਨਹੀਂ ਮੜਾ ਯਾਰ।
ਹਾਂਜੀ। ਲਓ ਜੀ, ਕਰੋ ਜੀ।
ਵੀਰ ਜੀ, ਉਹ ਡਿੱਗੀ ਫੜਾਇਓ ਮਾੜੀ ਜੀ।
ਘਰ ਘੁਰ ਰੱਖਣ ਨੂੰ ਸ਼ਾਹੀ ਟੌਪ ਦਾ ਨਗੀਨਾ ਹੈ ਨਾ ਜੀ।
ਬਹੁਤ ਜੀ, ਘਰੇ ਰੱਖਣ ਨੂੰ ਨਜ਼ਾਰੇ, ਸੀਸਾਂ ਦਊ ਬੰਦਾ। ਜਿਹੜਾ ਬੰਦਾ ਮੈਂ ਲੈ ਕੇ ਜਾਊ ਨਾ, ਸੀਸਾਂ ਦਊ ਆਪਾਂ ਨੂੰ ਸੀਸਾਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਲਓ ਜੀ, ਮੈਂ ਨਾ ਜ਼ਿਆਦਾ ਪਸ਼ੂਆਂ ਨਾਲੋਂ ਵੇਖ ਕੇ ਐਵੇਂ ਦੀ ਰੱਖੀ ਹੋਵੇ, ਹਨਾ ਜੀ, ਤੇ ਇਹਦੇ ਇਹਦਾ ਹੀ ਸੇਵਾ ਪਾਣੀ ਕੀਤਾ ਹੋਵੇ।
ਬਿਲਕੁਲ ਬਿਲਕੁਲ ਜੀ। ਦੋ ਨੂੰ ਪਾਉਣੇ, ਇੱਕ ਨੂੰ ਪਾਈ ਜਾਓ।
ਹਾਂਜੀ,
ਆ ਵੇਖ ਲਓ ਜੀ, ਲਗਭਗ ਡੇਢ ਦੋ ਕਿਲੋ ਦੁੱਧ ਥੱਲੇ ਹੋਊਗਾ। ਬੱਚਾ ਚੰਗਾ ਦੇਣਾ, ਬਸ ਚੰਗੀ ਤਰ੍ਹਾਂ ਤਸੱਲੀ ਕਰਾ ਦਿਓ, ਹੱਥ ਨਾਲ ਫੜ ਕੇ ਕਰਾ ਦਿਓ ਭਾਵੇਂ, ਕੋਈ ਗੱਲ ਨਹੀਂ।
ਬਿਲਕੁਲ ਜੀ। ਲਓ ਜੀ।
ਠੀਕ ਹੈ, ਚੱਡਾ ਐ ਨੁੱਚੜ ਜੂਗੀ ਸਾਰੀ, ਮੈਂ ਨੁੱਚੜ ਜੂ, ਸਾਫ਼ ਹੋ ਜੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਦੋ ਕਿਲੋ ਤਾਂ ਪੱਕਾ ਹੋਊਗਾ ਜੀ।
ਤੁਹਾਡੇ ਸਾਹਮਣੇ ਤੁਹਾਨੂੰ ਵਿਖਾਤਾ, ਇਸੇ ਕਰਕੇ ਇਹ ਆਪਣੀ ਤਸੱਲੀ ਕਰ।
ਹਾਂਜੀ, ਐ ਕਰਮ ਵਾਲੀ ਨੁੱਚੜ ਗਈ। ਲਓ ਜੀ।
ਚੱਡਾ ਵੇਖ ਲਓ, ਸਾਰਾ ਝਾੜ ਗਈ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ
ਤੇ ਜਿਹੜੇ ਵੀਰ ਨੇ ਕੰਟੈਕਟ ਨੰਬਰ ਆਪਾਂ ਦੇਤਾ ਵਾ।
ਹਾਂਜੀ ਹਾਂਜੀ। ਤੇ ਵੀਰ ਜੀ ਫਿਰ ਰੇਟ ਰੂਟ?
ਰੇਟ ਵੀਰ ਜੀ ਇੱਕ ਲੱਖ ਸੈਂਤੀ ਹਜ਼ਾਰ ਦੀ, ਤੇ ਛੋਟ ਛਾੜ ਕਰਾਂਗੇ।
ਇੱਕ ਲੱਖ ਸੈਂਤੀ ਹਜ਼ਾਰ ਦੀ। ਹਾਂਜੀ।
ਤੇ ਜੇ ਕਿਸੇ ਵੀਰ ਨੇ ਕੱਟੀ ਕਟਾਉਣੀ ਹੋਵੇ, ਆਪਣੀ ਜਾ ਕੇ ਮੈਂ ਟਕਾ ਕੇ ਕੱਟੀ ਬਾਅਦ ਚੋਂ ਵੀ ਦੇ ਦੇ।
ਹਾਂਜੀ,
ਤੇ ਪੰਦਰਾਂ ਹਜ਼ਾਰ ਦੀ ਆਪਾਂ ਪਿੱਛੇ ਘਰ ਵਾਲਿਆਂ ਤੋਂ ਜਿਨ੍ਹਾਂ ਤੋਂ ਮੈਂ ਲਈ, ਉਹਨਾਂ ਨੇ ਆਪਾਂ ਨੂੰ ਕਿਹਾ ਵਾ ਪੰਦਰਾਂ ਹਜ਼ਾਰ ਰੁਪਏ ਆਪਾਂ ਘੱਟ ਕਰ ਦਾਂਗੇ, ਰੱਖ ਲਾਂਗੇ ਸੌਦੇ ਦੇ ਵਿੱਚੋਂ।
ਠੀਕ ਹੈ ਜੀ। ਕੱਟੀ ਰੱਖ ਲੈਣੀ। ਹਾਂਜੀ, ਠੀਕ ਹੈ ਜੀ, ਠੀਕ।
ਠੀਕ ਹੈ, ਤੇ ਹਾਂਜੀ, ਓਕੇ ਵੀਰ ਜੀ, ਮਿਹਰਬਾਨੀ।
ਓਕੇ ਜੀ ਵੀਰ ਜੀ, ਧੰਨਵਾਦ। ਤੇ ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।